ਪ੍ਰੇਮੀ ਜੀ, ਅੱਜ ਨੰਗਲ ਕਲਾਂ ਵਿਖੇ ਇੱਕ ਲੋੜਵੰਦ ਪਰਿਵਾਰ ਦੇ ਜਿਹੜਾ ਘਰ ਦੀ ਛੱਤ ਪੈ ਰਹੀ ਹੈ, ਕੀ ਕਹਿਣਾ ਚਾਹੋਗੇ?
ਇਹਦੇ ਵਿੱਚ ਜੀ ਸਾਨੂੰ ਸਾਡੇ ਰੇਸ਼ਮ ਸਿੰਘ ਜੀ ਜਿੰਦਾ ਸਰਪੰਚ ਸਾਹਿਬ ਔਰ ਸਮੁੱਚੀ ਸਾਰੀ ਪੰਚਾਇਤ ਤੇ ਨਾਲ ਸਾਡੇ ਆਪਣੇ ਬਾਈ ਦੀਪ ਸਿੱਧੂ ਆਰਮੀ ਗਰੁੱਪ ਜਿੰਦਾਬਾਦ ਜੀ, ਨਾਲ ਡੇਰਾ ਪ੍ਰੇਮੀ ਸੱਚਾ ਸੌਦਾ ਸਿਰਸਾ, ਜਦੋਂ ਇਹਨਾਂ ਨੇ ਮਤਲਬ ਕਿਹਾ ਵੀ ਆਪਾਂ ਇਸ ਤਰ੍ਹਾਂ ਵੀ ਨੌਜਵਾਨ ਗੱਭਰੂ ਦੀ ਮੌਤ ਹੋਈ ਹੈ, ਉਸ ਦੇ ਪਰਿਵਾਰ ਦਾ ਕੋਈ ਮਤਲਬ ਸਾਂਭਣ ਵਾਲਾ ਹੈ ਨਹੀਂਗਾ ਤੇ ਉਸ ਦੇ ਦੋ ਬੱਚੀਆਂ ਹਨ, ਜੋ ਕਿ ਇੱਕ ਦੀ ਉਮਰ 3 ਸਾਲ ਦੀ ਹੈ ਔਰ ਇੱਕ ਦੀ 5 ਸਾਲ ਦੀ ਹੈ, ਵੀ ਉਹਨਾਂ ਦਾ ਆਪਾਂ ਮਕਾਨ ਬਣਾ ਕੇ ਦੇਣਾ ਹੈ, ਵੀ ਕੋਈ ਛਤਰ ਛਾਇਆ ਨਹੀਂ। ਤੇ ਜਦੋਂ ਇਹਨਾਂ ਦਾ ਸੰਦੇਸ਼ਾ ਪਹੁੰਚਿਆ ਤਾਂ ਡੇਰਾ ਪ੍ਰੇਮੀਆਂ ਨੇ ਪੂਰਾ ਹੰਭਲਾ ਮਾਰਿਆ ਨਾਲ। ਤੇ ਹੁਣ ਵੀ ਤੁਸੀਂ ਇਸ ਮੂਵੀ ਦੇ ਵਿੱਚ ਦੇਖ ਹੀ ਰਹੇ ਹੋ ਵੀ ਜਿੰਨੇ ਵੀ ਨੰਗਲ ਕਲਾਂ ਦੀ ਸਾਧ ਸੰਗਤ ਦੇ ਪ੍ਰੇਮੀ ਸੀ, ਉਹ ਪੂਰੇ ਪਹੁੰਚੇ ਹੋਏ ਨੇ। ਤਨ ਮਨ ਨਾਲ ਉਹਨਾਂ ਨੇ ਸੇਵਾ ਕੀਤੀ ਹੈ। ਅਸੀਂ ਗ੍ਰਿਪ ਸਿੱਧੂ ਦਾ, ਇਹਨਾਂ ਦਾ ਵੀ ਧੰਨਵਾਦ ਕਰਦੇ ਹਾਂ ਔਰ ਜਿੰਦਾ ਸਿੰਘ ਸਰਪੰਚ ਸਾਹਿਬ ਦਾ ਵੀ ਧੰਨਵਾਦ ਕਰਦੇ ਹਾਂ ਵੀ ਇਹੋ ਜਿਹੇ ਕੰਮ ਬਾਈ ਗੱਗੂ ਜੀ ਤੇ ਬਾਈ ਦੀਪ ਜੀ ਨੇ ਜੋ ਧੁਰ ਤੋਂ ਬੀੜਾ ਚੱਕਿਆ ਤੇ ਉਹ ਬੀੜਾ ਪੂਰਾ ਪਾਰ ਲਾਇਆ। ਅਸੀਂ ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਔਰ ਜਿੰਨਾ ਵੀ ਸਹਿਯੋਗ ਦਿੱਤਾ ਸੀ, ਅਸੀਂ ਵੀ ਮਾਲਕ ਅੱਗੇ ਹੀ ਅਰਦਾਸ ਕਰਦੇ ਹਾਂ ਵੀ ਸੱਚੇ ਪਾਤਸ਼ਾਹ ਚੰਗਾ ਕਿਸੇ ਦਾ ਕਰਵਾਉਂਦਾ ਰਹੀਂ, ਪਰ ਮਾੜੇ ਰਸਤੇ ਵੀ ਨਾ ਪਾਈਂ। ਅਸੀਂ ਸਾਰੀ ਪੰਚਾਇਤ ਦਾ ਤੇ ਇਹਨਾਂ ਸਾਰੇ ਵੀਰਾਂ ਦਾ, ਨਗਰ ਦਾ ਧੰਨਵਾਦ ਕਰਦੇ ਹਾਂ।
ਪ੍ਰੇਮੀ ਜੀ, ਆਪਣੇ ਕਿੰਨੇ ਮਿਸਤਰੀ ਸੀ ਤੇ ਕਿੰਨੇ ਡੇਰਾ ਪ੍ਰੇਮੀ ਸੀ? ਅੱਜ ਬਹੁਤ ਵੱਡਾ ਕੰਮ ਸੀਗਾ।
ਡੇਰਾ ਪ੍ਰੇਮੀ ਜੀ ਗਿਣਤੀ ਦੇ ਵਿੱਚ 18 ਵੀਰ ਨੇ ਔਰ 6 ਭੈਣਾਂ ਜੋ ਲੰਗਰ ਦੇ ਵਿੱਚ ਸੇਵਾ ਕਰਕੇ ਗਈਆਂ ਨੇ ਔਰ ਮੇਰਾ ਖਿਆਲ ਵੀ 4 ਮਿਸਤਰੀ ਸੀ ਤੇ ਬਹੁਤ ਤਨ ਮਨ ਨਾਲ ਸੇਵਾ ਕੀਤੀ ਹੈ ਔਰ ਸਾਡਾ ਨਗਰ ਵੀ ਬਹੁਤ ਵਧੀਆ ਹੈ ਔਰ ਪੰਚਾਇਤ ਮੈਂਬਰ ਖੁਦ ਉਹ ਵੀ ਸੇਵਾ ਕਰ ਰਹੇ ਨੇ ਔਰ ਬੱਠਲ ਚੱਕ ਰਹੇ ਨੇ। ਅਸੀਂ ਬਹੁਤ ਬਹੁਤ ਤਹਿ ਦਿਲੋਂ ਪੰਚਾਇਤ ਦਾ ਤੇ ਬਾਈ ਦੀਪ ਸਿੱਧੂ ਦਾ ਤੇ ਗੱਗੂ ਦਾ ਬਹੁਤ ਬਹੁਤ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਸਾਰੇ।
ਬਾਈ ਜੀ, ਅੱਜ ਆਪਾਂ ਇਕੱਠੇ ਹੋਏ ਆ, ਇੱਕ ਲੋੜਵੰਦ ਪਰਿਵਾਰ ਦੇ ਘਰ ਦੀ ਛੱਤ ਪੈ ਰਹੀ ਹੈ। ਜਿਵੇਂ ਹੁਣੇ ਪ੍ਰੇਮੀ ਜੀ ਕਹਿ ਕੇ ਗਿਆ, ਤੁਹਾਡਾ ਤਿੰਨਾਂ ਦਾ ਨਾਮ ਲਿਆ ਤੱਕ ਤੁਸੀਂ ਅਗਵਾਈ ਕੀਤੀ, ਸਾਰਾ ਤੁਹਾਡੇ ਕਰਨ ਕਰਕੇ ਕੰਮ ਸਿਰੇ ਨੇਪਰੇ ਚੜ੍ਹਿਆ। ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਸਭ ਤੋਂ ਪਹਿਲਾਂ ਅਸੀਂ ਧੰਨਵਾਦ ਕਰਦੇ ਹਾਂ ਸਾਡੇ ਪਿੰਡ ਦਾ, ਸਮੂਹ ਨਗਰ ਨਿਵਾਸੀਆਂ ਦਾ, ਸਮੁੱਚੀ ਗ੍ਰਾਮ ਪੰਚਾਇਤ ਦਾ, ਜਿਨ੍ਹਾਂ ਨੇ ਇਸ ਕੰਮ ਦੇ ਵਿੱਚ ਸਾਡਾ ਬਹੁਤ ਵੱਡਾ ਸਹਿਯੋਗ ਦਿੱਤਾ। ਜਿਵੇਂ ਪ੍ਰੇਮੀ ਦੱਸ ਕੇ ਸ਼ੁਰੂ ਤੋਂ ਬਾਈ ਜੀ ਹੋਰਾਂ ਦਾ ਬਹੁਤ ਵੱਡਾ ਦੋਨਾਂ ਦਾ ਸਹਿਯੋਗ ਰਿਹਾ ਹੈਗਾ। ਚਲੋ ਸਾਨੂੰ ਤਾਂ ਜਿਵੇਂ ਬਾਈ ਹੋਰਾਂ ਦਾ ਹੁਕਮ ਹੋਇਆ, ਅਸੀਂ ਤਾਂ ਸੇਵਾ ਕਰਨ ਵਾਲੇ ਹਾਂ, ਜਿੰਨਾ ਕੁ ਸਾਨੂੰ ਪ੍ਰਮਾਤਮਾ ਨੇ ਬਖਸ਼ਿਆ, ਚੱਲ ਫੁੱਲ ਜੇ ਉਹ ਸੇਵਾ ਸੀ ਉਹ ਕਰਦੇ ਹਾਂ, ਜਿੰਨੀ ਕੁ ਸਾਤੋਂ ਹੋਈ ਆ ਉਹ ਕਰ ਰਹੇ ਹਾਂ। ਬਾਕੀ ਤੁਸੀਂ ਆਪ ਹੀ ਦੇਖ ਰਹੇ ਹੋ ਵੀ ਨਗਰ ਨਿਵਾਸੀਆਂ ਦਾ ਤੇ ਪੰਚਾਇਤ ਦਾ, ਪ੍ਰੇਮੀਆਂ ਡੇਰਾ, ਆਪਣੇ ਡੇਰਾ ਸਿਰਸਾ ਵਾਲੇ ਪ੍ਰੇਮੀਆਂ ਜੀ ਦਾ, ਇਹਨਾਂ ਦਾ ਬਹੁਤ ਜ਼ਿਆਦਾ ਸਹਿਯੋਗ।
ਫੌਜੀ ਸਾਹਿਬ, ਕੀ ਕਹਿਣਾ ਚਾਹੋਗੇ? ਅੱਜ ਤੁਹਾਡੇ ਲਈ ਇੱਕ ਖੁਸ਼ੀ ਦੀ ਘੜੀ ਹੈ, ਕਿਉਂਕਿ ਇੱਕ ਬਹੁਤ ਹੀ ਲੋੜਵੰਦ ਨੰਗਲ ਕਲਾਂ ਦਾ ਪਰਿਵਾਰ ਸੀ, ਛੋਟੇ ਛੋਟੇ ਬੱਚੇ ਹੈ, ਉਹਨਾਂ ਦਾ ਇੱਕ ਸੁਪਨਾ ਪੂਰਾ ਕਰਨ ਜਾ ਰਹੇ ਹੋ।
ਬਿਲਕੁਲ ਬਾਈ ਜੀ, ਤੁਹਾਡੇ ਜਰੀਏ ਵੀ ਬਹੁਤ ਸੰਦੇਸ਼ ਮਿਲਿਆ। ਤੁਹਾਡੇ ਜਰੀਏ ਇੱਕ ਮੁੰਡਾ ਘੇਰੇ ਵਾਲੇ ਤੋਂ ਆਇਆ ਸੀ, ਸਾਰੇ ਛੱਤ ਦੀ ਪਾਈਪ ਉਹਨੇ ਪਾਈ ਹੈਗੀ ਤੁਹਾਡੀ ਵੀਡੀਓ ਦੇਖ ਕੇ, ਤੇ ਅਸੀਂ ਪਹਿਲੇ ਦਿਨੋਂ ਹੀ ਜੁਟੇ ਹੋਏ ਸੀਗੇ। 6 ਦਸੰਬਰ ਨੂੰ ਮਹਿਜ 28 ਸਾਲ ਉਮਰ ਦੇ ਵਿੱਚ ਗੁਰਜੰਟ ਸਿੰਘ ਉਰਫ ਹੈਪੀ ਟੈਲੀਕਾਮ ਦੀ ਡੈਥ ਹੋਈ ਸੀਗੀ, ਜਿਹਦੇ ਦੋ ਛੋਟੇ ਛੋਟੇ ਬੱਚੇ ਨੇ। ਉਹਨਾਂ ਨੂੰ ਦੇਖਦੇ ਹੋਏ ਸਾਡੇ ਮਨ 'ਚ ਆਇਆ ਕਿਉਂ ਨਾ ਵੀ ਆਪਾਂ ਇਹਨਾਂ ਦਾ ਸੁਪਨਾ ਪੂਰਾ ਕਰੀਏ। ਤਾਂ ਅਸੀਂ ਇੱਕ ਛੋਟਾ ਜਿਹਾ ਉਪਰਾਲਾ ਕੀਤਾ ਹੈ, ਜਿਹਦੇ 'ਚ ਡੇਰਾ ਪ੍ਰੇਮੀਆਂ ਨੇ ਸਾਡਾ ਡਟ ਕੇ ਸਾਥ ਦਿੱਤਾ ਹੈ, ਸਮੂਹ ਨਗਰ ਪੰਚਾਇਤ ਨੇ ਤੇ ਬਾਈ ਗੱਗੂ, ਡਾਕਟਰ ਗੈਰੀ ਤੇ ਗੁਰਦੀਪ ਅੰਕਲ ਜੀ ਮੇਨ ਨੇ। ਬਾਕੀ ਵੀ ਸਾਰੇ ਨਗਰ ਜਿੰਨਿਆਂ ਨੇ ਵੀ ਸਾਡਾ ਸਹਿਯੋਗ ਦਿੱਤਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਪ੍ਰੇਮੀ ਜੀ, ਅੱਜ ਨੰਗਲ ਕਲਾਂ ਵਿਖੇ ਇੱਕ ਲੋੜਵੰਦ ਪਰਿਵਾਰ ਦੇ ਜਿਹੜਾ ਘਰ ਦੀ ਛੱਤ ਪੈ ਰਹੀ ਹੈ, ਕੀ ਕਹਿਣਾ ਚਾਹੋਗੇ?
ਇਹਦੇ ਵਿੱਚ ਜੀ ਸਾਨੂੰ ਸਾਡੇ ਰੇਸ਼ਮ ਸਿੰਘ ਜੀ ਜਿੰਦਾ ਸਰਪੰਚ ਸਾਹਿਬ ਔਰ ਸਮੁੱਚੀ ਸਾਰੀ ਪੰਚਾਇਤ ਤੇ ਨਾਲ ਸਾਡੇ ਆਪਣੇ ਬਾਈ ਦੀਪ ਸਿੱਧੂ ਆਰਮੀ ਗਰੁੱਪ ਜਿੰਦਾਬਾਦ ਜੀ, ਨਾਲ ਡੇਰਾ।